ਮਜੀਠੀਆ ਦੀਆਂ ਜਿਹੜੀਆਂ ਮੁਸ਼ਕਲਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ। PA ਵੱਲੋਂ ਕੀਤੇ ਖੁਲਾਸੇ ਮਜੀਠੀਆ ਲਈ ਇੰਨੇ ਭਿਆਨਕ ਹੋਣਗੇ, ਮਜੀਠੀਆ ਨੇ ਕਦੇ ਸੋਚਿਆ ਵੀ ਨਹੀਂ ਹੋਵੇਗਾ। ਕੀ ਕੀ ਖੁਲਾਸੇ ਕੀਤੇ ਆ, ਕਿਸ ਦੀ ਫੈਕਟਰੀ ਸੀ ਜਿੱਥੇ ਹੁੰਦਾ ਸੀ ਡਰੱਗ ਤਿਆਰ ਤੇ ਕਿਹਦੇ ਕਹਿਣ ਦੇ ਉੱਤੇ ਜਿਹੜੀ ਸਿਫਾਰਿਸ਼ ਪਾ ਕੇ ਕੈਨੇਡਾ ਦੇ ਵਿੱਚ ਡਰੱਗ ਭੇਜਿਆ ਜਾਂਦਾ ਸੀ, ਸਾਰੇ ਖੁਲਾਸੇ ਕਰਾਂਗੇ ਸਬੂਤਾਂ ਸਮੇਤ। ਤੁਹਾਨੂੰ ਦੱਸ ਦਿੰਨੇ ਆ ਕਿ ਵਿਕਰਮਜੀਤ ਸਿੰਘ ਮਜੀਠੀਆ ਇਸ ਸਮੇਂ ਜੇਲ੍ਹ ਦੇ ਵਿੱਚ ਬੰਦ ਹੈ ਤੇ ਉਹਨਾਂ ਦਾ ਪਰਿਵਾਰ ਤੇ ਸਮਰਥਕ ਲਗਾਤਾਰ ਜ਼ੋਰ ਲਾ ਰਹੇ ਆ ਕਿ ਬਿਕਰਮਜੀਤ ਸਿੰਘ ਮਜੀਠੀਆ ਕਿਵੇਂ ਨਾ ਕਿਵੇਂ ਜਿਹੜਾ ਬਾਹਰ ਆ ਜਾਵੇ। ਉਹਨਾਂ ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਲਗਾਤਾਰ ਮੀਡੀਆ ਦੇ ਵਿੱਚ ਆ ਕੇ ਆਪਣਾ ਪੱਖ ਰੱਖ ਰਹੀ ਆ, ਪਰ ਦੂਜੇ ਪਾਸੇ ਮਜੀਠੀਆ ਹੋਰ ਮੁਸ਼ਕਲਾਂ ਦੇ ਵਿੱਚ ਘਿਰਦਾ ਜਾ ਰਿਹਾ ਏ। ਕਿਉਂ ਘਿਰਿਆ ਏ? ਹੁਣ ਐਡੀ ਵੱਡੀ ਮੁਸੀਬਤ ਕਿਉਂ ਪੈ ਗਈ ਆ? ਕਿਉਂਕਿ ਹੁਣ ਇਹੀ ਕਿਹਾ ਜਾ ਰਿਹਾ ਏ ਕਿ ਮਜੀਠੀਆ ਲੰਮੇ ਸਮੇਂ ਤੱਕ ਜੇਲ੍ਹ ਦੇ ਵਿੱਚ ਰਹੇਗਾ। ਕੀ ਕਾਰਨ ਹੈ, ਤੁਹਾਨੂੰ ਸਾਰੀ ਗੱਲ ਦੱਸਦੇ ਹਾਂ। ਮਜੀਠੀਆ ਵਿਕਰਮਜੀਤ 2007 ਦੇ ਵਿੱਚ ਮੰਤਰੀ ਬਣ ਜਾਂਦਾ ਏ। ਮੰਤਰੀ ਬਣਨ ਤੋਂ ਬਾਅਦ ਉਸ ਦੀ ਦੋਸਤੀ ਸੱਤੇ ਅਤੇ ਪਿੰਦੀ ਨਾਲ ਹੋ ਜਾਂਦੀ ਹੈ। ਇਹ ਅਸੀਂ ਨਹੀਂ ਕਹਿ ਰਹੇ, ਤੁਹਾਨੂੰ ਦੱਸਦੇ ਹਾਂ ਕਿਸ ਦੇ ਕਹਿਣ ਦੀ ਇਹ ਗੱਲ ਹੈ। ਸੱਤੇ ਅਤੇ ਪਿੰਦੀ ਦੋਵਾਂ ਦਾ ਕੈਨੇਡਾ ਦੇ ਵਿੱਚ ਡਰੱਗ ਤਸਕਰੀ ਦਾ ਕੰਮ ਸੀ। ਉੱਥੇ ਉਹ ਨਜਾਇਜ਼ ਡਰੱਗ ਤਸਕਰੀ ਕਰਦੇ ਸੀ ਤੇ ਉਹਨਾਂ ਨੇ ਜਗਜੀਤ ਸਿੰਘ ਚਹਿਲ, ਜਿਹੜਾ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ ਤੇ ਜਿਸ ਦਾ ਬੂਟਾਂ ਦਾ ਵੀ, ਸੌਰੀ, ਜਿਸ ਦਾ ਟਾਇਰਾਂ ਦਾ ਕਾਰੋਬਾਰ ਸੀ ਤੇ ਉਸ ਦੇ ਨਾਲ ਨਾਲ ਉਸ ਦੀ ਇੱਕ ਫੈਕਟਰੀ ਵੀ ਸੀਗੀ ਜਿੱਥੇ ਉਹ ਮੈਡੀਸਨ ਵਗੈਰਾ, ਡਰੱਗ ਵਗੈਰਾ ਤਿਆਰ ਕਰਦਾ ਸੀ। ਉੱਥੇ ਵਿਕਰਮਜੀਤ ਮਜੀਠੀਆ ਨੇ ਕਿਹਾ ਸੱਤੇ ਅਤੇ ਪਿੰਦੀ ਨੂੰ ਡਰੱਗ ਤਸਕਰੀ ਦੇ ਲਈ ਜਿਹੜੀ ਉੱਥੇ ਬਹੁਤ ਵੱਡੀ ਲੋੜ ਸੀ ਇੱਕ ਕੈਮੀਕਲ ਦੀ, ਉਹਨਾਂ ਨੇ ਕਿਹਾ ਜਗਜੀਤ ਸਿੰਘ ਚਾਹਲ ਤੋਂ ਉਹ ਚੀਜ਼ ਪ੍ਰਾਪਤ ਕਰ ਲਵੋ, ਪਰ ਜਗਜੀਤ ਸਿੰਘ ਚਾਹਲ ਨੇ ਉਹ ਚੀਜ਼ ਇਹਨਾਂ ਨੂੰ ਅਵੇਲੇਬਲ ਨਾ ਕਰਾਈ। ਇਸ ਤੋਂ ਬਾਅਦ ਦੋਹਾਂ ਦੇ ਰਿਸ਼ਤੇ ਦੇ ਵਿੱਚ, ਜਗਜੀਤ ਸਿੰਘ ਚਾਹਲ ਤੇ ਮਜੀਠੀਏ ਦੇ ਰਿਸ਼ਤੇ ਦੇ ਵਿੱਚ ਫਰਕ ਪੈ ਗਿਆ। ਫਰਕ ਕਿਉਂ ਪਿਆ? ਕਿਉਂਕਿ ਪਿੰਦੀ ਜਿਹੜਾ ਉਹ ਵਿਕਰਮਜੀਤ ਸਿੰਘ ਮਜੀਠੀਏ ਦੇ ਉੱਤੇ ਇਲੈਕਸ਼ਨਾਂ ਦੇ ਵਿੱਚ ਪੈਸੇ ਖਰਚਦਾ ਸੀ। ਇਸ ਦੇ ਨਾਲ ਨਾਲ ਉਹ ਬਹੁਤ ਜ਼ਿਆਦਾ ਕਰੀਬੀ ਸੀ ਵਿਕਰਮਜੀਤ ਸਿੰਘ ਮਜੀਠੀਆ ਦਾ। ਇਹੀ ਕਾਰਨ ਸੀ ਕਿ ਜਦੋਂ ਉਸ ਨੂੰ ਜਗਜੀਤ ਸਿੰਘ ਚਾਹਲ ਨੂੰ ਜੋ ਚੀਜ਼ ਉਸਨੇ ਚਾਹੀ ਉਹ ਚੀਜ਼ ਨਾ ਦਿੱਤੀ ਤੇ ਉਹਨਾਂ ਦੇ ਵਿੱਚ ਫਰਕ ਪੈ ਗਿਆ। ਤੁਹਾਨੂੰ ਦੱਸ ਦਿੰਦੇ ਆ ਫਰਕ ਇਸ ਕਦਰ ਪੈ ਗਿਆ ਮਜੀਠੀਆ ਜਗਜੀਤ ਸਿੰਘ ਚਾਹਲ ਜਿਹੜਾ ਇੱਕ ਦੋਸਤ ਸੀ, ਇੱਕ ਦੂਜੇ ਨੂੰ ਬੁਲਾਉਣੋਂ ਵੀ ਹਟ ਜਾਂਦੇ ਆ। ਪਰ ਜਗਜੀਤ ਸਿੰਘ ਚਾਹਲ ਨੇ ਜਵਾਬ ਕਿਉਂ ਦਿੱਤਾ, ਇਹ ਤੁਹਾਨੂੰ ਦੱਸਦੇ ਆ। ਜਗਜੀਤ ਸਿੰਘ ਚਾਹਲ ਦਾ ਕਹਿਣਾ ਸੀ ਕਿ ਜਿਹੜੀ ਚੀਜ਼ ਕੈਮੀਕਲ ਉਹ ਮੰਗਦਾ, ਉਸਦੇ ਕੋਲ ਉਸਦਾ ਐਕਸਪੋਰਟ ਕਰਨ ਦਾ ਲਾਇਸੈਂਸ ਵੀ ਹੈ ਨਹੀਂ ਤੇ ਉਹ ਚੀਜ਼ ਉਹ ਤਿਆਰ ਵੀ ਨਹੀਂ ਕਰਦੇ। ਜਿਹੜੀ ਫੈਕਟਰੀ ਦਾ ਵਾਰ-ਵਾਰ ਜ਼ਿਕਰ ਆਉਂਦਾ, ਉਹ ਲੀਗਲ ਡਰੱਗ ਜਿਹੜੀ ਬਣਾਉਂਦੀ ਸੀ, ਲਾਇਸੈਂਸ ਸੀ ਉਹਨਾਂ ਦੇ ਕੋਲ। ਤੇ ਇਹ ਖੁਲਾਸੇ ਕਿਹਨੇ ਕੀਤੇ ਆ? ਇਹ ਕੀਤੇ ਆ ਵਿਕਰਮਜੀਤ ਸਿੰਘ ਮਜੀਠੀਆ ਦੇ ਕਰੀਬੀ ਬਿੱਟੂ ਔਲਖ ਨੇ। ਬਿੱਟੂ ਔਲਖ ਤੋਂ ਬਾਅਦ ਇਸ ਦੇ ਉੱਤੇ ਸਹਿਮਤੀ ਪ੍ਰਗਟਾਈ ਆ ਜਿਹੜਾ ਤਲਬੀਰ ਸਿੰਘ ਗਿੱਲ ਆ। ਤਲਬੀਰ ਗਿੱਲ ਬਿਕਰਮਜੀਤ ਮਜੀਠੀਆ ਦਾ PA ਰਿਹਾ, ਜਿਸ ਨੂੰ ਹੁਣ ਆਮ ਆਦਮੀ ਪਾਰਟੀ ਨੇ ਮਜੀਠਾ ਹਲਕੇ ਤੋਂ ਆਮ ਆਦਮੀ ਪਾਰਟੀ ਦਾ ਹਲਕਾ ਇੰਚਾਰਜ ਲਾਇਆ।